ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਆ ਗੁਰਪ੍ਰੀਤ ਕੋਲੇ, ਤੇ ਬਾਈ ਕੋਲੇ ਬਹੁਤ ਘੈਂਟ ਟਰੈਕਟਰ ਸਵਰਾਜ। ਦੇਖੋ, ਪੋਲੋ ਦੇ ਟਾਇਰ ਆ ਭਰਾ ਮੇਰੇ, ਘੈਂਟ ਗੱਲਬਾਤ ਆ, ਪੂਰਾ ਸੋਹਣਾ ਟਰੈਕਟਰ ਆ, ਚਾਰ ਚਫੇਰੇ ਸੁੱਕਾ ਟਰੈਕਟਰ ਪਿਆ ਭਰਾ ਮੇਰੇ। ਆ ਡਿੱਕ ਡੁੱਕ ਵੀ ਵਿੱਚ ਹੀ ਆ ਬਾਈ ਕਹਿੰਦਾ, ਤੇ ਬਾਕੀ ਆਪਾਂ ਪੁੱਛ ਲਾਂਗੇ। ਅੱਠ ਸੌ ਪਚਵੰਜਾ, ਘੈਂਟ ਗੱਲਬਾਤ ਆ, ਚਾਰ ਸਤਾਰਾਂ ਵਾਲਾ ਪੂਰਾ ਸੋਹਣਾ ਟਰੈਕਟਰ ਹੈ। ਹੋਰ ਗੁਰਪ੍ਰੀਤ,
ਠੀਕ ਹੈ।
ਤੇ ਇਹ ਹਰਿਆਣਾ ਨੰਬਰ ਹੈ ਸਵਰਾਜ ਕੇ?
ਹਾਂ, ਹਰਿਆਣਾ ਨੰਬਰ ਹੈ।
ਹਰਿਆਣਾ ਕਿਹੜਾ ਮਾਡਲ ਹੈ?
ਹਾਂ, ਗਿਆਰਾਂ।
ਗਿਆਰਾਂ ਮਾਡਲ ਆ। ਤੇ ਆ ਡਿੱਕ ਡੁੱਕ ਵਿੱਚ ਹੀ ਹੈ।
ਸਾਰਾ ਸਮਾਨ ਹੀ ਦੇ ਦਾਂਗੇ, ਡੰਡਾ ਫੱਟੀ ਸਮਾਨ ਸਾਰਾ ਨਾਲ ਹੈ।
ਅੱਛਾ, ਤੇ ਡਿਸਟ੍ਰੀਬਿਊਟਰ ਠੀਕ ਆ, ਮੂਹਰਲੇ ਟਾਇਰ ਨਾਲ ਦੇ ਆ, ਜਦੋਂ ਦਾ ਟਰੈਕਟਰ ਆਇਆ।
ਹਾਂ, ਡਿਸਟ੍ਰੀਬਿਊਟਰ ਲੱਗਿਆ ਹੋਇਆ, ਪਾਵਰ ਸਟੀਅਰਿੰਗ ਹੈ, ਮੂਹਰਲੇ ਟਾਇਰ ਨਾਲ ਦੇ ਆ। ਹਾਂ,
ਠੀਕ ਆ, ਤੇ ਘੈਂਟ ਗੱਲਬਾਤ ਆ ਜਨਾ ਹਨਾ। ਤੇ ਇੰਜਨ ਗੇਅਰ ਦਾ ਕਿਵੇਂ?
ਵਾਹ ਕੇ ਲੈ ਜਾਣ ਭਾਵੇਂ।
ਅੱਛਾ,
ਹਾਂ, ਤੈਨੂੰ ਤਾਂ ਪਤਾ ਹੀ ਆ, ਤੇਰੇ ਸਾਹਮਣੇ ਮਿੱਟੀ ਮੁੱਟੀ ਵੀ ਪਾਈ ਹੈ ਘਰੇ।
ਹਾਂ ਹਾਂ ਹਾਂ, ਪਾਵਰ ਸਟੀਅਰਿੰਗ ਹੈ,
ਹਾਂ, ਪਾਵਰ।
ਪੂਰਾ ਸੋਹਣਾ ਟਰੈਕਟਰ ਆ ਭਰਾ ਮੇਰਾ। ਦੋ ਹਜ਼ਾਰ ਗਿਆਰਾਂ ਮਾਡਲ ਆ, ਤਿੰਨ ਲੱਖ ਤੇ ਪਚੱਤਰ ਹਜ਼ਾਰ ਡਿਮਾਂਡ ਹੈ ਨਾ,
ਹਾਂ, ਤਿੰਨ ਲੱਖ ਪਝੱਤਰ ਹਜ਼ਾਰ ਡਿਮਾਂਡ ਹੈ, ਇਹ ਸੱਠ ਦਾ ਦੇ ਦਿਆਂਗੇ।
ਤਿੰਨ ਲੱਖ।
ਸੱਠ ਦਾ,
ਤੇ ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ?
ਪੰਜ ਹਜ਼ਾਰ ਹੋਰ ਲੈਸ ਕਰ ਦਿਆਂਗੇ।
ਠੀਕ ਆ। ਤੇ ਅੱਗੇ
ਅੱਗੇ ਅੱਠ ਸੌ ਪੰਜਾਹ ਬਾਰਾਂ ਮਾਡਲ।
ਕਾ ਖੜਾ ਅੱਠ ਸੌ ਪਚਵੰਜਾ ਕੋਕਾ ਪੀਸ ਹੈ ਨਾ, ਘੈਂਟ ਗੱਲਬਾਤ ਆ ਭਰਾ ਮੇਰੇ। ਦੇਖੋ, ਪਾਵਰ ਸਟੀਅਰਿੰਗ ਆ ਤੇ ਨਵੇਂ ਟਾਇਰਾਂ 'ਚ ਆ, ਮਗਰਲੇ ਨਵੇਂ ਟਾਇਰ ਆ, ਸੋਹਣਾ ਟਰੈਕਟਰ ਆ। ਇਹ ਉਹ ਹਰਿਆਣਾ ਨੰਬਰ ਸੀ?
ਹਾਂ, ਹਰਿਆਣਾ ਟਰੈਕਟਰ ਆਪਣੇ ਕੋਲ ਸਾਰੇ ਹਰਿਆਣਾ ਨੰਬਰ ਹੀ ਆ।
ਆਹਾ, ਇਹ ਵੀ ਹਰਿਆਣਾ ਨੰਬਰ ਆ, ਸਾਰੇ ਹਰਿਆਣਾ ਨੰਬਰ ਹੀ ਆ ਭਰਾ ਮੇਰੇ। ਪੂਰਾ ਸੋਹਣਾ ਟਰੈਕਟਰ ਆ, ਦੇਖੋ ਟਾਇਰ ਟੂਰ ਜਮਾ ਕੋਕਾ ਪੀਸ ਹੀ ਆ, ਤੇ ਬੀ ਕੇ ਟੀ ਦੇ ਟਾਇਰ ਆ, ਸੋਹਣੇ ਟਾਇਰ ਆ, ਪੂਰੇ ਵਧੀਆ ਟਰੈਕਟਰ ਆ। ਆਹ ਦੇਖ ਲਓ, ਕੋਕਾ ਪੀਸ ਹੀ ਆ ਯਾਰ। ਦੋ ਹਜ਼ਾਰ ਤੇ ਬਾਰਾਂ ਮਾਡਲ ਆ, ਚਾਰ ਲੱਖ ਪੈਂਤੀ ਹਜ਼ਾਰ ਡਿਮਾਂਡ ਆ। ਕਿੰਨੇ ਦਾ ਛੱਡ ਦਿਆਂਗੇ ਆਪਾਂ ਇਹ?
ਚਾਰ ਦਸ ਦਾ ਦੇ ਦੇ।
ਚਾਰ ਦਸ ਦਾ।
ਹਾਂ, ਹੋਰ ਲੈਸ ਕਰਦੇ ਮਾੜਾ ਮੋਟਾ।
ਠੀਕ, ਅੱਛਾ, ਮੌਕੇ ਤੇ ਕਾਗਜ਼ ਪੱਤਰਾਂ ਦੀ ਫੁੱਲ
ਓਕੇ ਓਕੇ, ਫੁੱਲ ਗਾਰੰਟੀ ਹੈ ਜਿੰਨੇ ਟਰੈਕਟਰਾਂ ਚ ਫੁੱਲ ਗਾਰੰਟੀ ਹੈ ਕਾਗਜ਼।
ਲੋਨ ਫਾਈਨੈਂਸ ਹੋ ਜੂਗਾ ਤੇ ਲੋਨ ਫਾਈਨੈਂਸ ਹੋ ਜੂਗਾ।
ਹਾਂ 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 ਹੋ ਜੀ।
ਤੇ ਅੱਗੇ ਆ ਗਿਆ ਆਹ, ਇਹ ਵੀ ਆਪਣਾ ਆ ਗਿਆ ਭਰਾ ਮੇਰੇ ਤੇਰਾਂ ਮਾਡਲ, ਪਾਵਰ ਸਟੀਅਰਿੰਗ ਆ, ਤੇ ਇਹ ਵੀ ਭਰਾ ਮੇਰੇ ਹਰਿਆਣਾ ਨੰਬਰ ਆ।
ਇਹ ਵੀ ਤੇਰਾਂ ਮਾਡਲ। ਹਾਂ, ਇਹ ਦੋਨੇ ਡਿਸਟ੍ਰੀਬਿਊਟਰ ਵਾਲਾ, ਡਿਸਟ੍ਰੀਬਿਊਟਰ ਵਾਲੇ।
ਹੈ ਡਿਸਟ੍ਰੀਬਿਊਟਰ ਲੱਗਿਆ, ਪਾਵਰ ਸਟੀਅਰਿੰਗ ਆ, ਘੈਂਟ ਗੱਲਬਾਤ ਆ, ਸੋਹਣੇ ਟਾਇਰਾਂ 'ਚ ਆ। ਦੇਖ ਲਓ, ਗੁੱਡੀਅਰ ਦੇ ਟਾਇਰ ਆ ਮਗਰਲੇ ਪੂਰੇ ਘੈਂਟ, ਤੇ ਡਿਸਟ੍ਰੀਬਿਊਟਰ ਲੱਗਿਆ ਸਾਰਾ ਕੁਝ ਐ ਜਮਾ ਕੋਕਾ ਵੀ ਸੀ ਯਾਰ, ਸੋਹਣਾ ਟਰੈਕਟਰ ਆ। ਆਹ ਦੇਖ ਲਓ, ਦੋ ਹਜ਼ਾਰ ਤੇਰਾਂ ਮਾਡਲ ਆ, ਚਾਰ ਲੱਖ ਤੇ ਸੱਠ ਹਜ਼ਾਰ ਡਿਮਾਂਡ ਆ। ਕਿੰਨੇ ਦਾ ਛੱਡ ਦਾਂਗੇ ਇਹ ਆਪਾਂ?
ਚਾਰ ਚਾਲੀ ਦਾ ਦੇ ਦਾਂਗੇ।
ਚਾਰ ਚਾਲੀ ਦਾ, ਮੌਕੇ ਤੇ ਮਾਣ ਤਾਣ ਹੋ ਜੂ।
ਹਾਂ, ਮੌਕੇ ਤੇ ਕੋਈ, ਹਾਂ, ਉਹ ਵੀਡੀਓ ਦੇਖ ਕੇ ਆਉਂਦਾ ਤਾਂ ਸਾਰੇ ਟਰੈਕਟਰਾਂ ਨੂੰ ਲੈਸ ਕਰ ਦਾਂਗੇ।
ਠੀਕ ਆ। ਆ ਗਿਆ ਪੈਂਤੀ ਵਾਲਾ, ਹਰਿਆਣਾ ਨੰਬਰ ਹੈ ਵੀ, ਪੂਰਾ ਸੋਹਣਾ ਪਾਵਰ ਟ੍ਰੇਨ, ਨਵਾਂ ਟਰੈਕਟਰ ਹੀ ਇਹਦਾ ਭਰਾ ਮੇਰੇ। ਆਹ ਦੇਖ ਲਓ, ਹਾਂ ਤੇਰਾਂ ਸੌ ਸੋਲਾਂ ਸੌ ਸੱਤਰ ਘੰਟੇ ਚੱਲਿਆ, ਸੋਲਾਂ ਸੌ।
ਸੋਲਾਂ ਸੌ ਸੱਤਰ ਘੰਟੇ ਚੱਲਿਆ, ਸੋਲਾਂ ਸੌ ਸੱਤਰ।
ਪੂਰਾ ਸੋਹਣਾ ਟਰੈਕਟਰ ਦੇਖੋ ਯਾਰ, ਮੂੰਹ ਦੇਖ ਲਓ ਭਾਵੇਂ ਦੀ, ਨਵਾਂ ਟਰੈਕਟਰ ਆ ਜਮਾ, ਸੋਹਣਾ ਟਰੈਕਟਰ ਆ। ਆ ਗੱਦੀਆਂ ਗੁੱਦੀਆਂ ਦੇਖੋ ਤੁਸੀਂ, ਪੂਰਾ ਘੈਂਟ ਆ ਯਾਰ।
ਤੇ ਕੋਈ ਦੱਸ ਹੀ ਨਹੀਂ ਸਕਦਾ ਵੀ ਏਜੰਸੀ ਚੋਂ ਆਇਆ ਕਿ ਮੰਡੀ ਤੋਂ ਲਿਆਂਦਾ। ਆਹ ਦੇਖੋ, ਪੂਰਾ ਘੈਂਟ ਟਰੈਕਟਰ ਆ ਤੇ ਸ਼ੌਂਕੀ ਜੱਟ ਕੋਲੇ ਰਿਹਾ ਤੇ ਮਗਰ ਵੀ ਸ਼ੌਂਕੀ ਜੱਟ ਲਗਾ ਰੱਖਿਆ। ਪੂਰਾ ਸੋਹਣਾ ਟਰੈਕਟਰ ਆ ਦੇਖੋ, ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ। ਲੋਨ ਫਾਈਨੈਂਸ ਵੀ ਹੋ ਜਾਊਗਾ, ਪੁਰਾਣਾ ਟਰੈਕਟਰ ਵੀ ਵਿੱਚ ਕੱਟਿਆ ਜਾਊਗਾ। ਤੇ ਇਹਦੀ ਡਿਮਾਂਡ ਕਿੰਨੀ ਆ?
ਚਾਰ ਪਚਾਨਵੇਂ।
ਬਾਈ ਮਾਡਲ ਆ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਡਿਮਾਂਡ ਆ। ਕਿੰਨੇ ਦਾ ਸਾਡਾ?
ਅੱਸੀ ਦਾ ਦੇ ਦਾਂਗੇ ਚਾਰ।
ਚਾਰ ਅੱਸੀ ਦਾ।
ਹਾਂ, ਹੋਰ ਲੈਸ ਕਰ ਦਾਂਗੇ।
ਠੀਕ ਆ। ਤੇ ਅੱਗੇ ਆ ਗਿਆ ਸੋਨਾਲੀਕਾ,
ਅੱਗੇ ਤੇਰਾਂ ਮਾਡਲ ਆ ਗਿਆ।
ਹਰਿਆਣਾ ਨੰਬਰ, ਤੇਰਾਂ ਮਾਡਲ ਆ, ਚਾਰ ਲੱਖ ਪੰਜ ਹਜ਼ਾਰ ਡਿਮਾਂਡ ਆ। ਤੇ ਬਾਕੀ ਬਾਈ ਨੂੰ ਪੁੱਛਦੇ ਆ, ਵੱਡੇ ਟਾਇਰਾਂ 'ਚ ਘੈਂਟ ਗੱਲਬਾਤ ਆ ਭਰਾ ਮੇਰੇ। ਸੋਹਣਾ ਟਰੈਕਟਰ ਦੇਖੋ, ਚਾਰ ਚਫੇਰੋਂ ਐ ਗੱਦੀਆਂ ਗੁੱਦੀਆਂ ਲੱਗੀਆਂ। ਆ ਦੇਖੋ, ਪੂਰਾ ਸੋਹਣਾ ਟਰੈਕਟਰ ਯਾਰ, ਘੈਂਟ ਗੱਲਬਾਤ ਆ, ਨਵੇਂ ਟਾਇਰਾਂ 'ਚ। ਆ ਦੇਖੋ, ਵਾਲੇ ਅੱਖਰ ਵੀ ਨੀ ਲੱਥੇ, ਪਾਵਰ ਸਟੀਅਰਿੰਗ ਆ। ਤੇਰਾਂ ਮਾਡਲ ਆ, ਚਾਰ ਲੱਖ ਤੇ ਪੰਜ ਹਜ਼ਾਰ ਡਿਮਾਂਡ ਆ।
ਹਾਂ, ਇਹ ਦੇ ਦਾਂਗੇ ਆਪਾਂ ਤਿੰਨ ਲੱਖ ਪਚਾਸੀ ਹਜ਼ਾਰ ਦਾ।
ਕਿੰਨੇ ਦੇ ਦਾਂਗੇ? ਤਿੰਨ ਪਚਾਸੀ ਦਾ। ਚੱਲ ਮੌਕੇ ਤੇ ਹੋਰ ਮਾਣ ਤਾਣ ਹੋ ਜੂ ਭਰਾ ਮੇਰਾ।
ਹੋਰ ਲੈਸ ਹੋ ਜੂ।
ਤੇ ਅੱਗੇ ਆ ਗਿਆ ਆ ਹੈ ਸੋਨਾਲੀਕਾ, ਗਿਆਰਾਂ ਮਾਡਲ ਆ, ਹਰਿਆਣਾ ਨੰਬਰ ਆ ਤੇ ਤਿੰਨ ਪੈਂਹਠ ਡਿਮਾਂਡ ਆ।
ਗਿਆਰਾਂ ਮਾਡਲ, ਬਹੁਤ ਨਵਾਂ ਟਰੈਕਟਰ ਆ,
ਪੂਰਾ ਸੋਹਣਾ ਟਰੈਕਟਰ ਆ, ਚਾਰ ਚੁਫੇਰੇ ਘੁੰਮ ਕੇ ਤੁਹਾਨੂੰ ਦਿਖਾ ਦੇਣਾ। ਦੇਖੋ, ਐ ਜਮਾ ਕੋਕਾ ਪੀਸ ਹੀ ਪਿਆ ਯਾਰ ਸਾਰਾ। ਆ ਦੇਖ ਲਓ, ਹੈਂਡ ਗੇਅਰ ਆ, ਘੈਂਟ ਗੱਲਬਾਤ ਆ, ਪੂਰਾ ਸੋਹਣਾ ਟਰੈਕਟਰ ਆ। ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂ। ਟਾਇਰਾਂ ਟੂਰਾਂ ਦੇਖ ਲਓ, ਸਾਰਾ ਪੂਰਾ ਘੈਂਟ ਗੱਲਬਾਤ ਆ ਯਾਰ। ਪਾਵਰ ਸਟੀਅਰਿੰਗ ਆ, ਜਮਾ ਸਿਰੇ ਹੀ ਲਾ ਰੱਖਿਆ ਬਾਈ ਨੇ।
ਬਹੁਤ ਸੋਹਣਾ ਟਰੈਕਟਰ ਆ ਗਿਆਰਾਂ ਮਾਡਲ।
ਹਾਂ, ਤਿੰਨ ਲੱਖ ਤੇ ਪੈਂਹਠ ਹਜ਼ਾਰ ਡਿਮਾਂਡ ਆ। ਕਿੰਨੇ ਹਜ਼ਾਰ ਦੇ?
ਸਾਢੇ ਤਿੰਨ ਦਾ ਦੇਵਾਂਗੇ।
ਸਾਢੇ ਤਿੰਨ ਦਾ।
ਹਾਂ, ਇਹ ਚ ਲੈਸ ਮਾੜਾ ਮੋਟੇ।
ਠੀਕ ਆ। ਤੇ ਆਪਣੀ ਮੰਡੀ ਦਾ ਦੱਸ ਦਿਓ ਵੀ ਕਿੱਥੇ ਲੱਗਦੀ ਹੈ।
ਜਾਇ ਜਾਇ ਰੇਟ। ਮੰਡੀ ਆਪਣੀ ਪੈਟਰੋਲ ਪੰਪ ਦੇ ਸਾਹਮਣੇ ਆ ਭਾਰਤ ਦੇ।
ਭਾਰਤ ਪੈਟਰੋਲ ਪੰਪ ਦੇ ਸਾਹਮਣੇ ਇੱਥੇ ਹੁੰਦੇ ਆ।
ਹਾਂ, ਟਰੈਕਟਰ ਆਪਣੇ ਇੱਥੇ ਹੀ ਹੁੰਦੇ ਆ। ਹਾਂ, ਅੱਗੇ ਇੱਕ ਏਸੀ ਟਰੈਕਟਰ ਆ,
ਠੀਕ ਆ। ਤੇ ਇੱਕ ਆ ਗਿਆ ਭਰਾ ਮੇਰੇ ਏਸੀ। ਬਾਈ ਕਹਿੰਦਾ ਏਸੀ ਦਿਖਾਉਣਾ ਤੇ ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ, ਘੈਂਟ ਗੱਲਬਾਤ ਆ। ਆ ਦੇਖੋ, ਪੂਰਾ ਘੈਂਟ ਟਰੈਕਟਰ ਆ, ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ। ਰੰਗ ਰੁੰਗ ਦਾ ਜਮਾ ਕੋਕਾ ਪੀਸ ਹੀ ਪਿਆ ਭਰਾ ਮੇਰੇ, ਜਮਾ ਸੋਹਣਾ ਟਰੈਕਟਰ ਆ। ਪਿਆਰ ਸਵੇਰੇ ਘੁੰਮ ਕੇ ਤੁਹਾਨੂੰ ਦਿਖਾ ਦਿੰਦੇ ਆ। ਤੇ ਆ ਦੇਖ ਲਓ, ਮੀਟਰ ਮੂਟਰ ਦੇ ਸਾਰਾ ਕੁਝ ਨਾ ਜਮਾ ਕੋਕਾ ਪੀਸ ਹੀ ਆ। ਆ ਦੇਖੋ, ਘੈਂਟ ਗੱਲਬਾਤ ਆ।
ਬਠਿੰਡਾ ਨੰਬਰ ਆ।
ਬਠਿੰਡਾ ਨੰਬਰ ਆ, ਪੰਜਾਬ। ਆਹ ਇੱਕੋ ਹੀ ਆ ਪੰਜਾਬ ਨੰਬਰ ਆਪਣੇ ਕੋਲੇ। ਪਾਵਰ ਸਟੀਅਰਿੰਗ ਆ, ਪੂਰਾ ਸੋਹਣਾ ਟਰੈਕਟਰ ਆ ਭਰਾ ਮੇਰੇ।
ਬਹੁਤ ਨਵਾਂ ਟਰੈਕਟਰ।
ਕਿੰਨੀ ਡਿਮਾਂਡ ਆ ਇਹਦੀ?
ਡਿਮਾਂਡ ਇਹਦੀ ਦੋ ਅਠਾਨਵੇਂ, ਮਾਡਲ ਚੌਦਾਂ।
ਮਾਡਲ ਕਿਹੜਾ? ਚੌਦਾਂ।
ਹੂੰ ਦੋ ਅੱਸੀ ਦਾ ਦੇਵਾਂਗੇ।
ਕਿੰਨੇ ਦਾ ਛੱਡਦਾ ਜੀ? ਦੋ ਅੱਸੀ ਦਾ।
ਹਾਂ
ਠੀਕ ਆ। ਤੇ ਮੰਡੀ ਪੰਪ ਦੇ ਸਾਹਮਣੇ ਲਾਉਂਦੇ ਆਪਾਂ ਤੇ ਟਰੈਕਟਰ ਇੱਥੇ ਹੀ ਹੁੰਦੇ ਆ ਨਾ।
ਹਾਂ, ਟਰੈਕਟਰ ਆਪਣੇ ਇੱਥੇ ਹੀ ਹੁੰਦੇ ਆ। ਹਾਂ, ਨੰਬਰ ਪਚਾਨਵੇਂ ਨੌ ਸੌ ਬਾਈ ਉੱਨੀ ਪੰਜ ਸੌ ਤੀਹ।
ਠੀਕ ਆ, ਠੀਕ ਆ। ਤੇ ਵੀਰ ਬਣ ਕੇ ਵੀਡੀਓ ਚੰਗੀ ਲੱਗੇ ਤੇ ਸ਼ੇਅਰ ਕਰ ਦਿਆ ਕਰੋ ਭਰਾ ਬਣ ਕੇ। ਤੇ ਗਰਮੀ ਬਹੁਤ ਹੁੰਦੀ ਆ, ਤੁਹਾਡੇ ਵਾਸਤੇ ਨਵੇਂ ਨਵੇਂ ਟਰੈਕਟਰ ਲੈ ਕੇ ਆਉਂਦੇ ਰਹਿੰਦੇ ਆ। ਤੇ ਆ ਸਾਰੇ ਟਰੈਕਟਰ ਹੀ ਬਾਈ ਦੇ ਨਾ, ਤੇ ਆਪਾਂ ਨੂੰ ਫੋਨ ਕਰ ਲਿਓ ਜਦੋਂ ਮਰਜ਼ੀ, ਤੇ ਤੁਹਾਨੂੰ ਟਰੈਕਟਰ ਜਿਹੜਾ ਚੰਗਾ ਲੱਗਿਆ ਉਹੀ ਦਵਾ ਦਾਂਗੇ। ਓਕੇ ਭਰਾ, ਧੰਨਵਾਦ, ਜਿਉਂਦੇ ਵਸਦੇ ਰਹੋ।